ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਖੁਸ਼ੀ ਦੀ ਖਬਰ ਹੈ ਕਿ ਹਾਕੀ ਟੀਮ ਨੇ ਇਤਿਹਾਸ ਰਚ ਦਿੱਤਾ ਹੈ। Olympics ਦੇ ਵਿੱਚ ਇਤਿਹਾਸ ਰਚਿਆ ਹਾਕੀ ਟੀਮ ਨੇ ਔਰ ਆਸਾਂ ਹੋਰ ਜਗਾ ਦਿੱਤੀਆਂ ਕਿ ਇੱਕ ਮੈਡਲ ਹੋਰ ਆ ਜਾਏਗਾ। ਤਾਂ Olympic ਦੇ ਵਿੱਚ ਭਾਰਤੀ ਹਾਕੀ ਟੀਮ ਦਾ ਦਬਦਬਾ ਬਰਕਰਾਰ ਹੈ ਔਰ ਇੱਕ ਹੋਰ ਮੈਡਲ ਦੀ ਆਸ ਜਗੀ ਹੈ। ਹੁਣ ਸੈਮੀਫਾਈਨਲ 'ਚ ਪਹੁੰਚ ਗਈ ਹੈ ਭਾਰਤੀ ਹਾਕੀ ਟੀਮ ਔਰ ਸਾਡੇ ਜੋ ਖਿਡਾਰੀ ਨੇ ਦੇਸ਼ ਦੇ, ਇਹਨਾਂ ਨੇ ਕਮਾਲ ਕੀਤਾ। ਕੁਆਟਰ ਫਾਈਨਲ ਦੇ ਵਿੱਚ ਭਾਰਤ ਨੇ ਇਤਿਹਾਸ ਰਚਿਆ। ਮੈਚ ਡਰਾਅ ਹੋਣ ਮਗਰੋਂ ਪੈਨਲਟੀ ਸ਼ੂਟ ਆਊਟ ਖੇਡਿਆ ਗਿਆ ਔਰ ਉਹਦੇ ਵਿੱਚ ਇਹ ਫੈਸਲਾ ਹੋਇਆ ਹੈ, ਕਿਉਂਕਿ ਡਰਾਅ ਹੋ ਗਿਆ ਸੀਗਾ ਮੈਚ ਔਰ ਮੈਚ ਡਰਾਅ ਹੋਣ ਤੋਂ ਬਾਅਦ ਫਿਰ ਪੈਨਲਟੀ ਸ਼ੂਟ ਆਊਟ ਦਾ ਸਹਾਰਾ ਲਿਆ ਗਿਆ, ਜਿਸ ਤੋਂ ਬਾਅਦ ਜੋ ਗ੍ਰੇਟ ਬ੍ਰਿਟੇਨ ਨੂੰ ਹਰਾਇਆ ਹੈ Olympic ਦੇ ਵਿੱਚ ਔਰ ਭਾਰਤੀ ਹਾਕੀ ਟੀਮ ਦਾ ਦਬਦਬਾ ਬਰਕਰਾਰ ਹੈ। ਔਰ ਲਗਾਤਾਰ ਕਈ ਦਹਾਕਿਆਂ ਤੋਂ ਇੰਤਜ਼ਾਰ ਸੀ ਕਿ ਕਦੋਂ ਮੈਡਲ ਆਏਗਾ, ਕਦੋਂ ਜਿਹੜਾ, ਕਿਉਂਕਿ ਪਿਛਲੇ ਦਿਨੀ ਆਸਟ੍ਰੇਲੀਆ ਨੂੰ ਜਦੋਂ ਹਰਾ ਕੇ ਅੱਗੇ ਵਧੀ ਟੀਮ ਔਰ ਉਸ ਤੋਂ ਬਾਅਦ ਫਿਰ ਹੁਣ ਇੱਕ ਹੋਰ ਖੁਸ਼ੀ ਦੀ ਖਬਰ ਹੈ, ਭਾਰਤੀ ਹਾਕੀ ਟੀਮ ਨੇ ਇਤਿਹਾਸ ਰਚਦਿਆਂ ਹੋਇਆਂ ਬ੍ਰਿਟੇਨ ਨੂੰ ਪੈਨਲਟੀ ਸ਼ੂਟ ਆਊਟ 'ਚ ਹਰਾ ਕੇ ਲਗਾਤਾਰ ਦੂਜੀ ਵਾਰ Olympic ਦੇ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾ ਲਈ ਹੈ। ਚਾਰ ਕੁਆਟਰ ਦੀ ਸਮਾਪਤੀ ਤੋਂ ਬਾਅਦ ਦੋਹਾਂ ਟੀਮਾਂ ਦਾ ਸਕੋਰ 1-1 1-1 1-1 ਸੀਗਾ ਔਰ ਬਰਾਬਰ ਚੱਲ ਰਿਹਾ ਸੀਗਾ ਔਰ ਦੋਨਾਂ ਹੀ ਟੀਮਾਂ ਨੇ ਨਿਰਧਾਰਿਤ ਸਮੇਂ ਤੱਕ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਪਰ ਸਫਲ ਨਹੀਂ ਹੋ ਸਕੀਆਂ। ਇਸ ਤੋਂ ਬਾਅਦ ਪੈਨਲਟੀ ਸ਼ੂਟ ਆਊਟ ਦਾ ਸਹਾਰਾ ਲਿਆ, ਜਿਸ ਦੇ ਵਿੱਚ ਭਾਰਤ ਨੇ 4-2 ਤੋਂ ਬ੍ਰਿਟੇਨ ਨੂੰ ਮਾਤ ਦਿੱਤੀ ਹੈ ਔਰ ਭਾਰਤ ਇਸ ਮੈਚ ਦੇ ਵਿੱਚ 10 ਖਿਡਾਰੀਆਂ ਦੇ ਨਾਲ ਖੇਡਿਆ, ਕਿਉਂਕਿ ਦੂਜੇ ਕੁਆਟਰ ਦੇ ਵਿੱਚ ਅਮਿਤ ਰੋਹਿਦਾਸ ਜੋ ਨੂੰ ਰੈੱਡ ਕਾਰਡ ਦੇ ਦਿੱਤਾ ਗਿਆ ਸੀ ਔਰ ਜਿਸ ਤੋਂ ਬਾਅਦ ਕਿ ਉਹ ਪੂਰੇ ਮੈਚ ਤੋਂ ਬਾਹਰ ਹੋ ਗਏ, ਪਰ ਜ਼ਬਰਦਸਤ ਤਰੀਕੇ ਦੇ ਨਾਲ ਟੀਮ ਖੇਡੀ ਹੈ ਔਰ Olympic ਦੇ ਵਿੱਚ ਇੱਕ ਹੋਰ ਮੈਡਲ ਆਏਗਾ। ਔਰ ਸਾਡੇ ਨਾਲ ਜੁੜ ਰਹੇ ਨੇ ਨਵਦੀਪ ਸਿੰਘ ਗਿੱਲ, ਲਗਾਤਾਰ ਵਾਚ ਵੀ ਕਰਦੇ ਰਹੇ ਔਰ ਨਵਦੀਪ ਗਿੱਲ ਹੁਣਾਂ ਦਾ ਬਹੁਤ ਜ਼ਬਰਦਸਤ ਤਜਰਬਾ ਵੀ ਹੈ ਖੇਡਾਂ ਨੂੰ ਲੈ ਕੇ ਔਰ ਖੇਡਾਂ ਦੇ ਨਾਲ ਇਸ਼ਕ ਵੀ ਹੈ। ਤਾਂ ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਗਿੱਲ ਸਾਹਿਬ ਮੁਬਾਰਕਾਂ ਹੀ ਦੇਵਾਂਗੇ ਤੁਹਾਨੂੰ ਕਿ ਤੁਹਾਨੂੰ ਬਹੁਤ ਇਸ਼ਕ ਵੀ ਹੈ ਖੇਡਾਂ ਦੇ ਨਾਲ, ਚਲੋ ਹਾਕੀ ਦੇ ਨਾਲ ਸਾਨੂੰ ਵੀ ਬਹੁਤ ਪਿਆਰ ਹੈ। ਤਾਂ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ ਤਾਂ Olympic ਦੇ ਵਿੱਚ ਸਾਡੇ ਖਿਡਾਰੀਆਂ ਦਾ ਦਬਦਬਾ ਬਰਕਰਾਰ ਰਿਹਾ ਹੈ?
ਵਿਕਰਮ ਜੀ, ਸ਼ਾਹ ਮੁਹੰਮਦ ਨੇ ਜੰਗਨਾਮਾ ਲਿਖਿਆ ਸੀਗਾ, ਉਹਦੀਆਂ ਮੇਰੇ ਸਤਰਾਂ ਯਾਦ ਹੁੰਦੀਆਂ। ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਮਤਲਬ ਕਿ ਇਹ ਇੱਕ ਲਾਈਨ ਦੇ ਵਿੱਚ ਦੱਸ ਸਕਦੇ ਆ ਵੀ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਅੱਜ ਸ਼੍ਰੀ ਜੇਸ਼, ਵਿਵੇਕ, ਲਲਿਤ, ਅਭਿਸ਼ੇਕ, ਸੁਮਿਤ, ਰਾਜਕੁਮਾਰ, ਉਹ ਵੀ ਸਾਡੇ ਸਿੰਘ ਹੀ ਸੀਗੇ ਜਿਨ੍ਹਾਂ ਨੇ 10 ਖਿਡਾਰੀਆਂ ਨੇ 11 ਦਾ ਮੁਕਾਬਲਾ ਕੀਤਾ। ਅੱਜ ਮੇਰੇ ਨੂੰ ਸ਼ਬਦ ਨਹੀਂ ਮਿਲ ਰਹੇ, ਅੱਜ ਆਵਾਜ਼ ਵੀ ਮੇਰਾ ਸਾਥ ਨਹੀਂ ਦੇ ਰਹੀ। ਮਤਲਬ ਕਿ ਜੋ ਭਾਵੁਕਤਾ ਵਹਿ ਰਹੀ ਹੈ ਅੱਜ ਅੱਖਾਂ 'ਚ, ਜੋ ਗਲੇ 'ਚ, ਮਤਲਬ ਕਿ ਤੁਸੀਂ ਯਕੀਨ ਨਹੀਂ ਕਰਦੇ ਜਿਸ ਤਰ੍ਹਾਂ ਦੇ ਮੈਚ ਖੇਡਿਆ ਗਿਆ, ਜਿਸ ਤਰ੍ਹਾਂ ਦੀ ਸਿਚੁਏਸ਼ਨ ਸੀ ਇੰਡੀਆ ਟੀਮ ਦੀ। 17ਵੇਂ ਮਿੰਟ 'ਚ ਇੰਡੀਆ ਦੇ ਮੇਨ ਡਿਫੈਂਡਰ ਨੂੰ, ਰੋਹਿਤਾਸ ਨੂੰ ਰੈੱਡ ਕਾਰਡ ਮਿਲਦਾ।
ਕੱਲਾ ਰੋਹੀਦਾਸ ਨਹੀਂ ਬਾਹਰ ਹੋਇਆ। ਰੋਹੀਦਾਸ ਉਹ ਪਲੇਅਰ ਸੀ ਜੋ ਡਿਫੈਂਸ ਦੇ ਵਿੱਚ ਡਿਫੈਂਡਰ ਵੀ ਸੀ, ਜੋ ਪੈਨਲਟੀ ਕਾਰਨਰ ਵੇਲੇ ਰਸ਼ ਵੀ ਕਰਦਾ ਸੀਗਾ। ਉਸ ਖਿਡਾਰੀ ਦਾ ਬਾਹਰ ਹੋਣਾ, ਮਤਲਬ ਕਿ ਐਂਡ ਦੇ ਵਿੱਚ ਜਿਹਨੂੰ ਕਹਿੰਦੇ ਆ ਪ੍ਰੈਸ਼ਰ ਕੁੱਕਰ ਵਾਲੀ ਪੋਜੀਸ਼ਨ ਸੀਗੀ। ਪੂਰਾ ਦਾ ਪੂਰਾ 43 ਮਿੰਟ ਅਟੈਕ ਇੰਡੀਆ ਦੇ ਰਿਹਾ। ਪਰ ਮਨੋਵਿਗਿਆਨਿਕ ਤੌਰ ਤੇ ਅੱਜ ਮੈਨੂੰ ਦੋ ਗੱਲਾਂ ਵਧੀਆ ਲੱਗੀਆਂ ਕੈਪਟਨ ਹਰਮਨਪ੍ਰੀਤ ਦੀਆਂ। ਜਦੋਂ ਇੰਡੀਆ ਖਿਲਾਫ ਗੋਲ ਹੋਇਆ, ਇੰਡੀਆ ਨੇ ਰੈੱਡ ਕਾਰਡ ਮਿਲਣ ਤੋਂ ਬਾਅਦ ਹਰਮਨਪ੍ਰੀਤ ਨੇ ਅਟੈਕ ਕਰਕੇ ਜਦੋਂ ਡਰੈਗ ਫਲਿੱਕ ਨਾਲ ਗੋਲ ਕੀਤਾ, ਤਾਂ ਉਹਨੇ ਟੀਮ ਨੂੰ ਮੈਸੇਜ ਦਿੱਤਾ, ਹੌਸਲਾ ਨਹੀਂ ਛੱਡਣਾ, ਹੌਸਲਾ ਨਹੀਂ ਛੱਡਣਾ। ਫੇਰ ਜਦੋਂ ਸ਼ੂਟ ਆਊਟ ਲੱਗਿਆ, ਕਿਉਂਕਿ ਅੱਜ ਕੱਲ ਪੈਨਲਟੀ ਸਟ੍ਰੋਕਸ ਨਹੀਂ ਲੱਗਦੇ, ਐਕਸਟਰਾ ਟਾਈਮ ਨਹੀਂ ਹੁੰਦਾ, ਪੰਜ ਪੰਜ ਸ਼ੂਟ ਆਊਟ ਲੱਗਦੇ ਆ ਜਦੋਂ ਪਲੇਅਰ ਭੱਜ ਕੇ ਗੋਲ ਕਰਦੇ ਨੇ। ਪਹਿਲੇ ਹੀ ਸ਼ੂਟ ਆਊਟ 'ਚ ਜਦੋਂ 360 ਡਿਗਰੀ ਘੁੰਮ ਕੇ ਹਰਮਨਪ੍ਰੀਤ ਨੇ ਡਿਫੈਂਸ ਨੂੰ ਡਿਫੀਟ ਕੀਤਾ, ਉਹਨਾਂ ਦੇ ਗੋਲਕੀਪਰ ਨੂੰ, ਤਾਂ ਉਸਨੇ ਇੱਕ ਸਲੈਜਿੰਗ ਦੀ ਭਾਸ਼ਾ 'ਚ ਆਪਣੇ ਜਿਹਨੂੰ ਕਹਿੰਦੇ ਆ ਸਿਰ ਤੇ ਉਂਗਲ ਰੱਖ ਕੇ ਕਿਹਾ ਵੀ ਆਹ ਗੋਲ ਕੀਤਾ ਮੈਂ ਦਿਮਾਗ ਨਾਲ। ਉਹਨੇ ਮਨੋਵਿਗਿਆਨਿਕ ਤੌਰ ਤੇ ਵੀ ਆਪਣੀ ਟੀਮ ਦਾ ਮੋਰਲ ਹਾਈ ਕੀਤਾ, ਦੂਜੀ ਟੀਮ ਨੂੰ ਦੱਸਿਆ ਵੀ ਅਸੀਂ ਖੇਡਣ ਵਾਸਤੇ ਆਏ ਆ, ਜਿੱਤਣ ਵਾਸਤੇ ਆਏ ਆ, ਚਾਹੇ 10 ਖਿਡਾਰੀ ਕਿਉਂ ਆ। ਇਸ ਕਰਕੇ ਅੱਜ ਦੀ ਜਿੱਤ ਦੀ ਇੰਡੀਆ ਦੀ ਹਾਕੀ ਦੀ history the one of the best victory ਆ। ਅਸੀਂ Olympics 'ਚ 10 ਮੈਚ ਖੇਡੇ ਆ, ਬ੍ਰਿਟੇਨ ਨਾਲ 48 'ਚ ਫਾਈਨਲ ਹਰਾਇਆ ਸੀ ਅਸੀਂ। ਇਹ ਅੱਜ ਛੇਵੀਂ ਜਿੱਤ ਆ, ਪਰ ਅੱਜ ਵਾਲੀ ਜਿੱਤ ਦੇ ਮਾਇਨੇ ਬਹੁਤ ਵੱਖਰੇ ਨੇ। ਮੈਨੂੰ ਲੱਗਦਾ ਹੁਣ ਸੈਮੀਫਾਈਨਲ ਜਾਂ ਫਾਈਨਲ ਵਿੱਚ ਕੋਈ ਵੀ ਟੀਮ ਸਾਡੇ ਸਾਹਮਣੇ ਆਵੇ, ਇਸ ਤੋਂ ਵਰਸਟ ਪੋਜੀਸ਼ਨ ਨਹੀਂ ਹੋ ਸਕਦੀ। ਸ਼੍ਰੀਜੇਸ਼ ਇੱਕ ਵਾਰ ਫਿਰ ਗ੍ਰੇਟ ਵਾਲ ਸਾਬਤ ਹੋਇਆ। ਅੱਜ ਕਿਸ ਕਿਸ ਖਿਡਾਰੀ ਦਾ ਨਾਮ ਲਈਏ? ਜਿਸ ਤਰ੍ਹਾਂ ਮਨਪ੍ਰੀਤ ਖੇਡ ਰਿਹਾ ਸੀ ਡਿਫੈਂਸ 'ਚ, ਜਰਮਨਪ੍ਰੀਤ ਜਿਵੇਂ ਏਰੀਅਲ ਸ਼ਾਟਸ ਨੂੰ ਟੈਕਲ ਕਰ ਰਿਹਾ ਸੀ, ਹਾਰਦਿਕ ਖੇਡ ਰਿਹਾ ਸੀ। ਅੱਜ ਤੋਂ ਬੈਸਟ ਇੰਡੀਆ ਟੀਮ ਲਈ ਕੋਈ ਮੈਚ ਨਹੀਂ ਹੋ ਸਕਦਾ। ਜਿਵੇਂ ਜਿਵੇਂ ਇੰਡੀਆ ਬੈਲਜੀਅਮ, ਫਿਰ ਆਸਟ੍ਰੇਲੀਆ, ਅੱਜ ਬ੍ਰਿਟੇਨ ਨਾਲ ਖੇਡਿਆ, ਤਾਂ ਲਗਾਤਾਰ ਇੰਡੀਆ ਦੀ ਪੋਜੀਸ਼ਨ ਵੱਧਦੀ ਜਾ ਰਹੀ ਹੈ।
ਪਰ ਇਹ ਤੁਸੀਂ ਲਗਾਤਾਰ ਵਾਚ ਕੀਤਾ ਮੈਚ ਨੂੰ, ਤਾਂ ਤੁਸੀਂ ਪਹਿਲਾਂ ਦੱਸ ਵੀ ਰਹੇ ਸੀ ਕਿ ਤੁਸੀਂ ਰੋ ਰਹੇ ਸੀਗੇ ਨਵਦੀਪ ਜੀ ਉਦੋਂ।
ਮੇਰਾ ਤੁਸੀਂ ਫੋਨ ਆਇਆ ਜਦੋਂ, ਉਦੋਂ ਮੇਰੀ ਤਾਂ ਹੀ ਗੱਲ ਨਹੀਂ ਹੋ ਰਹੀ ਸੀ। ਮਤਲਬ ਕਿ ਅੱਜ ਸੱਚੀ ਗੱਲ ਦੱਸੀਏ ਜੀ, ਉਹ ਖੁਸ਼ੀ ਦੇ ਹੰਝੂ ਵਹਿ ਰਹੇ ਸੀ, ਕਿਉਂਕਿ 17ਵੇਂ ਮਿੰਟ 'ਚ ਤੁਹਾਨੂੰ ਰੈੱਡ ਕਾਰਡ ਮਿਲਦੀ ਤੁਹਾਡੇ ਮੇਨ ਪਲੇਅਰ ਨੂੰ, ਪੂਰਾ ਮੈਚ ਜਿਸ ਸਿਚੁਏਸ਼ਨ 'ਚ ਅਸੀਂ ਕੱਢਿਆ ਹੋਵੇ, ਇਹ ਫੇਰ ਤੁਸੀਂ ਲਗਾਤਾਰ ਦੋ ਕੁਆਟਰ ਡਿਫੈਂਸ ਕਰੋ, ਲਗਾਤਾਰ ਤੁਹਾਡੇ ਡੀ 'ਚ ਬਾਲ ਹੋਵੇ, ਮਤਲਬ ਕਿ ਕਿਤੇ ਨਾ ਕਿਤੇ ਲੱਗਦਾ ਤੁਹਾਡੇ ਨਾਲ ਜ਼ਿਆਦਤੀ ਹੋਈ ਸੀ, ਕਿਉਂਕਿ ਜੋ ਹਾਕੀ ਨੂੰ ਜਾਣਦੇ ਨੇ ਉਹਨਾਂ ਨੂੰ ਉਹ ਵੀ ਦੱਸ ਰਹੇ ਸੀ, ਕਿਉਂਕਿ ਉਹ ਜਾਣਬੁੱਝ ਕੇ ਕੀਤੀ ਗਲਤੀ ਨਹੀਂ ਸੀ। ਜਦੋਂ ਜਾਣਬੁੱਝ ਕੇ ਤੁਸੀਂ ਫਾਉਲ ਕਰੀਏ ਤਾਂ ਰੈੱਡ ਕਾਰਡ ਮਿਲਦਾ, ਅਦਰਵਾਈਜ਼ ਉਹ ਯੈਲੋ ਜਾਂ ਗ੍ਰੀਨ ਕਾਰਡ ਬਣਦਾ ਸੀਗਾ। ਉਹ ਬੜਾ ਇੱਕ ਧੱਕਾ ਹੋਇਆ ਇੰਡੀਆ ਨਾਲ, ਅਨਜਸਟਿਸ ਹੋਇਆ। ਪਰ ਮੈਨੂੰ ਲੱਗਦਾ ਅੱਜ ਉਹ ਖਿਡਾਰੀਆਂ ਨੇ ਉਸ ਚੀਜ਼ 'ਚ ਜੋ ਫਤਿਹ ਪਾਈ ਆ, ਇਹ ਆਉਣ ਵਾਲੇ ਮੈਚਾਂ 'ਚ ਸਾਡਾ ਹੌਸਲਾ ਹੋਰ ਵਧਾਵੇਗੀ।
ਅਮਿਤ ਰੋਹਿਦਾਸ ਨੂੰ ਜਿਵੇਂ ਰੈੱਡ ਕਾਰਡ ਮਿਲਿਆ, ਕੀ ਉਦੋਂ ਆਸ ਉਮੀਦ ਤੁਹਾਨੂੰ ਲੱਗਦਾ ਇੱਕ ਵਾਰ ਟੁੱਟ ਗਈ ਹੋਊਗੀ ਕਿ ਟੌਪ ਦਾ ਪਲੇਅਰ ਸੀਗਾ ਔਰ ਉਹ ਚਲਾ ਗਿਆ, ਉਹ ਮੈਚ ਨਹੀਂ ਖੇਡ ਪਾਏਗਾ ਔਰ ਸ਼ਾਇਦ ਅਸੀਂ ਉਸ ਤਰੀਕੇ ਨਾਲ ਇੰਨਾ ਅਟੈਕ ਨਹੀਂ ਕਰ ਪਾਵਾਂਗੇ ਜਾਂ ਡਿਫੈਂਸ ਨਹੀਂ ਕਰ ਪਾਵਾਂਗੇ?
ਬਿਲਕੁਲ ਇੱਕ ਵਾਰ ਲੱਗ ਰਿਹਾ ਸੀ, ਪਰ ਉਸ ਵੇਲੇ ਤੁਸੀਂ ਧਿਆਨ ਨਾਲ ਦੇਖਿਆ ਹੋਵੇ ਤਾਂ ਇੰਡੀਅਨ ਟੀਮ ਦੇ ਪਲੇਅਰ ਜਿਸ ਤਰ੍ਹਾਂ ਮੋਟੀਵੇਟ ਕਰ ਰਹੇ ਸੀ ਇੱਕ ਦੂਜੇ ਨੂੰ, ਫਿਰ ਮਨਪ੍ਰੀਤ ਜਿਵੇਂ ਸਮਝਾ ਰਿਹਾ ਸੀ, ਕਿਉਂਕਿ ਫਾਰਮਰ ਕੈਪਟਨ ਆ।
ਹੂੰ ਹੂੰ
ਬਾਕੀ ਤੁਸੀਂ ਦੇਖੋ, Manpreet former captain, Sreejesh former captain, current captain Harmanpreet, ਉਹ ਐਕਸਪੀਰੀਅੰਸ ਖਿਡਾਰੀਆਂ ਨੇ ਪੂਰਾ ਐਕਸਪੀਰੀਅੰਸ, 380 ਮੈਚ ਖੇਡਿਆ, ਕੋਈ 350 ਮੈਚ ਖੇਡਿਆ, ਕੋਈ 275 ਮੈਚ ਖੇਡਿਆ, ਉਹ ਤਜਰਬਾ ਪੂਰਾ ਝੋਕ ਕੇ ਜੋ ਟੀਮ ਖੇਡੀ ਆ, ਉਸ ਕਰਕੇ ਉਹ ਲੱਗ ਰਿਹਾ ਸੀ।
ਹੂੰ ਹੂੰ
ਮਤਲਬ ਕਿ ਅੱਜ ਦੀ ਗੇਮ ਦੇ ਵਿੱਚ ਜੋ ਸ਼੍ਰੀਜੇਸ਼ ਨੇ ਗੇਮ ਦਿਖਾਈ ਆ, ਜੋ ਡਿਫੈਂਸ ਦਿਖਾਇਆ ਉਸਨੇ ਗੋਲਾਂ ਦੇ ਵਿੱਚ, ਮਤਲਬ ਕਿ ਹਰ ਪਲੇਅਰ ਅੱਜ ਕਾਬਲੇ ਤਾਰੀਫ ਸੀ।
ਹੂੰ
ਜੋ 3D skill Vivek Sagar ਖੇਡ ਰਿਹਾ ਸੀ, ਜੋ ਲਲਿਤ ਖੇਡ ਰਿਹਾ ਸੀਗਾ, ਮਤਲਬ ਕਿ ਜਿਹਨੂੰ ਪੰਜਾਬੀ ਚ ਕਹਿੰਦੇ ਸ਼ੇਰ ਦੇ ਜਬਾੜੇ ਚੋਂ ਜਿੱਤ ਬਾਹਰ ਕੱਢੀ ਅੱਜ ਇੰਡੀਆ ਨੇ।
ਹੂੰ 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 ਠੀਕ ਹੈ ਨਵਦੀਪ ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਮਿਹਰਬਾਨੀ, thank you so much. ਤਾਂ Thank you.
ਮਿਹਰਬਾਨੀ ਵਿਕਰਮ ਜੀ।
ਤਾਂ ਨਵਦੀਪ ਸਿੰਘ ਗਿੱਲ ਸਾਡੇ ਨਾਲ ਸੀਗੇ ਫੋਨ ਲਾਈਨ ਤੇ ਔਰ ਨਵਦੀਪ ਹੁਣੀ ਜਿਵੇਂ ਦੱਸ ਰਹੇ ਸੀਗੇ ਕਿ ਰੋ ਰਹੇ ਸੀ ਨਵਦੀਪ ਹੁਣੀ ਜਦੋਂ ਨਵਦੀਪ ਜੀ ਮੈਚ ਦੇਖ ਰਹੇ ਸੀ, ਕਹਿੰਦੇ ਕਿ ਇੰਨੇ ਇਮੋਸ਼ਨਲ ਇਹ ਪਲ ਸੀਗੇ, ਬੜਾ ਭਾਵੁਕਤਾ ਵਾਲਾ ਮਾਹੌਲ ਸੀਗਾ ਕਿਉਂਕਿ ਜਿਹਦਾ ਲਗਾਅ ਹੁੰਦਾ ਗੇਮ ਦੇ ਨਾਲ। ਔਰ ਕਿਉਂਕਿ ਉਸ ਵੇਲੇ ਪਹਿਲਾਂ ਇਹ ਲੱਗ ਰਿਹਾ ਸੀਗਾ ਕਿ ਰੈੱਡ ਕਾਰਡ ਇੱਕ ਖਿਡਾਰੀ ਨੂੰ ਮਿਲ ਗਿਆ ਔਰ ਸ਼ਾਇਦ ਹੁਣ ਇਹ ਨਾ ਹੋਵੇ ਕਿ ਅਸੀਂ ਕਿਤੇ ਮੈਚ ਜਿੱਤ ਨਾ ਸਕੀਏ ਜਾਂ ਫਿਰ ਅਸੀਂ ਅੱਗੇ ਚੰਗਾ ਪਰਫਾਰਮ ਨਾ ਕਰ ਸਕੀਏ, ਔਰ ਪਰ ਇਸ ਤੋਂ ਬਾਅਦ ਦੇਖੋ ਕਮਾਲ ਕਰ ਦਿੱਤਾ ਸਾਡੇ ਪਲੇਅਰਸ ਨੇ ਔਰ ਬੜੀ ਸ਼ਾਨਦਾਰ ਇਹ ਜਿੱਤ ਗ੍ਰੇਟ ਬ੍ਰਿਟੇਨ ਨੂੰ ਹਰਾਇਆ ਜਿਸ ਤਰੀਕੇ ਦੇ ਨਾਲ। ਔਰ ਇਸ ਤੋਂ ਬਾਅਦ ਹੁਣ ਦੇਖਦੇ ਹਾਂ ਅੱਗੇ ਕੀ ਕਮਾਲ ਹੁੰਦਾ, ਅੱਗੇ ਕਿਸ ਤਰੀਕੇ ਦੇ ਨਾਲ ਇਹ ਮੈਚ ਖੇਡੇ ਜਾਂਦੇ ਆ, ਕਿਸ ਤਰੀਕੇ ਨਾਲ Olympic ਦੇ ਵਿੱਚ ਅੱਗੇ ਪਰਫਾਰਮ ਕਰਦੀ ਹੈ ਟੀਮ। ਤਾਂ ਪਰ ਦੱਸ ਦਈਏ ਤੁਹਾਨੂੰ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਾਰਤੀ ਹਾਕੀ ਟੀਮ ਨੇ Olympic ਦੇ ਵਿੱਚ ਝੰਡੇ ਗੱਡੇ ਆ, ਬ੍ਰਿਟੇਨ ਨੂੰ ਹਰਾ ਕੇ ਸੈਮੀਫਾਈਨਲ ਦੇ ਵਿੱਚ ਐਂਟਰੀ ਮਾਰ ਲਈ।